wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਦੁਪਹਿਰ ਦੀਆਂ ਕੁਝ ਵੱਡੀਆਂ ਤੇ ਅਹਿਮ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਦੱਸ ਦਿੰਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਦੇ ਲਈ ਉੱਥੇ ਆਪ ਪਹੁੰਚੇ ਨੇ ਤੇ ਉੱਥੇ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਦੱਸ ਦਿੰਦੇ ਹਾਂ ਕਿ Punjab ਸਰਕਾਰ ਇਸ ਸਥਿਤੀ ਦੇ ਵਿੱਚ ਹਰ ਦੇ ਕਿਸੇ ਦੇ ਨਾਲ ਖੜੀ ਹੋਈ ਜਿਹੜੀ ਕਿ ਨਜ਼ਰ ਆ ਰਹੀ, ਉਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਤੇ ਆਪ ਜਿਹੜੇ ਕਿ ਉਹ ਉੱਥੇ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਜਾਇਜ਼ਾ ਲਿੱਤਾ ਜਾ ਰਿਹਾ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉੱਥੋਂ ਉਹਨਾਂ ਦੇ ਨਾਲ ਗੱਲਬਾਤ ਵੀ ਜਿਹੜੀ ਕੀਤੀ ਗਈ ਹੈ ਤੇ ਸਥਿਤੀ ਦਾ ਪੂਰਾ ਜਾਇਜ਼ਾ ਲਿਆ ਗਿਆ ਤੇ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਜਲਦ ਤੋਂ ਜਲਦ ਜਿਹੜਾ ਕਿ ਇਸ ਤੇ ਇਸ ਸਥਿਤੀ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਇਸ ਵਾਰੀ ਜੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਆ, ਉੱਥੇ ਹੜ੍ਹਾਂ ਦੀ ਬਹੁਤ ਜ਼ਿਆਦਾ ਮਾਰ ਪਈ ਹੈ। ਅ, ਮੈਂ ਪਠਾਨਕੋਟ, ਗੁਰਦਾਸਪੁਰ ਪਹੁੰਚਿਆ, ਮੈਂ ਪਠਾਨਕੋਟ ਕਵਰ ਕਰਕੇ ਆਇਆ। ਇਸ ਤੋਂ ਪਹਿਲਾਂ ਮੈਂ ਕਪੂਰਥਲਾ, ਅ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਔਰ ਹਰ ਜਗ੍ਹਾ ਤੇ ਅ, ਜਿਹੜਾ ਹੈਗਾ ਉਹ ਅ, ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਲੋਕਾਂ ਦੀ ਅ, ਫਸਲ ਵੀ ਗਈ ਹੈ ਔਰ ਉਹਦੇ ਨਾਲ ਨਾਲ ਕਈ ਜਗ੍ਹਾ ਤੇ ਜ਼ਮੀਨ ਵੀ ਗਈ ਹੈ, ਖੇਤ ਹੀ ਨਹੀਂ ਲੱਭਦਾ ਉੱਥੇ, ਖੇਤ ਹੀ ਨਹੀਂ ਰਿਹਾ ਹੈਗਾ। ਔਰ ਇਸੇ ਤਰ੍ਹਾਂ ਜਿਹੜਾ ਹੁਣ ਤੁਹਾਡੇ ਅ, ਅ, ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਅ, ਮਤਲਬ ਜਿਹੜੇ ਗੁਰਦਾਸਪੁਰ ਔਰ ਪਠਾਨਕੋਟ, ਅੰਮ੍ਰਿਤਸਰ ਚ ਓਨੇ ਹਾਲਾਤ ਨਹੀਂ ਸੀ, ਬਟ ਜਿਹੜਾ ਉਸ ਤੋਂ ਬਾਅਦ ਬਾਰਿਸ਼ ਹੋਈ ਆ, ਉਸ ਤੋਂ ਬਾਅਦ ਜਿਹੜਾ ਪਾਣੀ ਆਇਆ, ਇੱਧਰ ਦੀ ਹਾਲਾਤ ਉੱਧਰ ਨਾਲੋਂ ਵੀ ਖਰਾਬ ਹੋ ਗਏ ਬਹੁਤ ਜ਼ਿਆਦਾ, ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋਏ ਆ। ਔਰ ਕੱਲ੍ਹ ਵੀ ਮੈਂ ਸਾਰੇ ਪਠਾਨਕੋਟ 'ਚ ਦੇਖ ਕੇ ਆਇਆ ਵੀ ਸੜਕਾਂ ਦਾ, ਪੁਲਾਂ ਦਾ, ਜ਼ਮੀਨ ਦਾ, ਖੇਤੀ ਦਾ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ, ਜ਼ਮੀਨ ਤੇ ਆ ਕੇ ਪਤਾ ਲੱਗਦਾ। ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਰੇ ਮੰਤਰੀ ਔਰ ਐਮਐਲਏ ਸਾਹਿਬਾਨ ਔਰ ਪੂਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਆ, ਅ, ਸਾਰੇ ਮਹਿਕਮਿਆਂ ਦੇ, ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ। ਬੜੇ ਔਖੇ ਹਾਲਾਤ ਹੈ। ਜ਼ਿਆਦਾ ਪਾਣੀ ਅ, ਹਿਮਾਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਇਸ ਵੇਲੇ, ਜੰਮੂ ਕਸ਼ਮੀਰ ਤੋਂ ਅ, ਪਿੱਛੋਂ ਆਇਆ ਪਾਣੀ ਜਿਹਨੇ ਜ਼ਿਆਦਾ ਬਰਬਾਦੀ ਕੀਤੀ ਆ ਵੀ ਢਾਈ ਲੱਖ ਅ, ਕਿਊਸੈਕ ਆ ਗਿਆ। ਪਹਿਲਾਂ ਜਿਹਦੀ ਅ, ਪੰਜਾਹ ਹਜ਼ਾਰ ਦੀ ਕਪੈਸਿਟੀ ਸੀ, ਉੱਥੇ ਢਾਈ ਲੱਖ ਕਿਊਸੈਕ ਆ ਗਿਆ। ਉਹਨਾਂ ਨੇ ਧੂਸੀ ਬੰਦ ਵੀ ਤੋੜਤਾ। ਅ, ਉਹਦੇ ਵਾਸਤੇ ਅ, ਪਹਿਲਾ ਰੈਸਕਿਊ ਹੈਗਾ ਉਹ ਅ, ਫੌਜ ਨੇ, ਐਨਡੀਆਰਐਫ, ਐਸਡੀਆਰਐਫ ਔਰ ਲੋਕਾਂ ਨੇ, ਐਨਜੀਓਜ਼ ਨੇ ਵੀ ਸਾਰਾ ਮਿਲ ਕੇ, ਜਿਹੜੇ ਜਿਵੇਂ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ, ਬੋਟਸ ਵਗੈਰਾ ਵੀ, ਹੋਰ ਵੀ ਜਿਹੜੇ ਖਾਲਸਾ ਏਡ ਵਗੈਰਾ, ਉਹਨਾਂ ਨੇ ਰੈਸਕਿਊ। ਹੁਣ ਜਿਹੜਾ ਰਿਲੀਫ ਮੈਯਰਸ ਆ, ਜਿਹੜੀ ਮੇਰੀ ਡਿਊਟੀ ਆ, ਬਾਕੀ ਸਾਰੇ ਮੇਰੇ ਜਿਹੜੇ ਸਹਿਯੋਗੀ ਆ, ਉਹ ਅ, ਕੋਈ ਐਨੀਮਲ ਹਸਬੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ, ਇੱਥੇ ਵੀ ਕੈਂਪ ਲੱਗਿਆ, ਸਾਡਾ ਵੀ ਲੱਗਿਆ। ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰਿਲੀਫ ਹੈ।
ਤੋ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ, ਮੈਡੀਕਲ ਪ੍ਰਸ਼ਾਸਨ ਨਾਲ, ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਆ ਕਿ ਸਾਡੇ ਜਿਹੜੇ ਬੰਦੇ ਆ, ਚਾਹੇ ਸਾਡੇ ਆਸ਼ਾ ਵਰਕਰ ਹੈ, ਮਲਟੀਪਰਪਸ ਹੈਲਥ ਵਰਕਰ ਹੈ, ਫਾਰਮਾਸਿਸਟ, ਡਾਕਟਰ, ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ, ਜਿੰਨੇ ਵੀ ਸਾਡੇ ਸਿਵਲ ਸਰਜਨ ਹੈ, ਸਾਰੇ ਉਹ ਡੇ ਟਾਈਮ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ। ਔਰ ਜਿੱਥੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ, ਬੋਟ ਨਾਲ ਪਹੁੰਚ ਰਹੀ ਹੈ। ਕੁਝ ਸਾਡੇ ਆਪਣੇ ਬੰਦੇ ਵੀ ਬਿਮਾਰ ਹੋ ਰਹੇ ਆ, ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ, ਲੇਕਿਨ ਉਹ ਸੇਵਾ ਭਾਵਨਾ ਕੰਮ ਕਰ ਰਹੇ ਆ। ਇਸੇ ਤਰ੍ਹਾਂ ਬਹੁਤ ਸਾਰੀਆਂ ਐਨਜੀਓਜ਼ ਕੰਮ ਕਰ ਰਹੀਆਂ। ਲੋਕਾਂ ਨੂੰ ਰਿਲੀਫ ਤੇ ਰੈਸਕਿਊ, ਮਤਲਬ ਹੁਣ ਰਿਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ, ਖਾਣਾ ਵੀ ਪਹੁੰਚ ਰਿਹਾ ਆਪਣੇ ਮਵੇਸ਼ੀਆਂ ਵਾਸਤੇ, ਦੁਧਾਰੂ ਪਸ਼ੂਆਂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ। ਸਭ ਤੋਂ ਜ਼ਿਆਦਾ ਜਿਹੜਾ ਦਵਾਈ ਜ਼ਰੂਰੀ ਹੁੰਦੀ ਆ, ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ। ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਪਹੁੰਚਾਈਏ ਤੇ ਜੇ ਕੋਈ ਬਿਮਾਰ ਹੋਵੇ, ਸਕਿਨ ਡਿਜ਼ੀਜ਼ਸ ਹੋ ਰਹੀਆਂ, ਡਾਇਰੀਆ, ਡੈਂਗੀ, ਉਹਦਾ ਵੀ ਰਿਸਕ ਬਣਿਆ ਹੋਇਆ। ਤੇ ਜਿਹੜੀ ਥੋੜ੍ਹੀ ਜਿਹੀ ਇੱਥੇ ਲੋੜ ਸੀ ਜਿਹੜੀ ਜਿਹੜੇ ਉਹ ਸੀ, ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ ਸੌ ਐਂਬੂਲੈਂਸ ਸਾਨੂੰ ਤੁਸੀਂ ਦਿਓ ਵਿਦ ਪੈਰਾਮੈਡਿਕਸ, ਵਿਦ ਮੈਡੀਸਿਨਸ।
ਪੰਦਰਾਂ ਹਜ਼ਾਰ ਮਨੀਮੇਸ਼ ਯਾਤਰੀਆਂ ਨੂੰ ਜਿਹੜਾ ਕਿ ਉਹਨਾਂ ਦੇ ਘਰ ਦੇ ਲਈ ਜਿਹੜਾ ਕਿ ਰਵਾਨਾ ਕੀਤਾ ਗਿਆ। ਇਹ ਵੱਡੀ ਪਹਿਲਕਦਮੀ ਜਿਹੜੀ ਕਿ ਕੀਤੀ ਗਈ ਹੈ। ਜਿਹੜੇ ਲੋਕ ਉੱਥੇ ਫਸੇ ਹੋਏ ਸੀ ਤੇ ਉਹਨਾਂ ਨੂੰ ਜਿਹੜਾ ਕਿ ਉੱਥੋਂ ਕੱਢਿਆ ਜਾ ਰਿਹਾ ਹੈ ਤੇ ਉਹਨਾਂ ਦੇ ਘਰ ਵਾਪਸ ਭੇਜਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਬੱਦਲ ਫਟਣ ਕਰਕੇ ਉੱਥੇ ਸੜਕਾਂ ਬਹਿ ਜਾਣ ਤੋਂ ਮਨੀਮੇਸ਼ ਯਾਤਰਾ ਜਿਹੜੀ ਕਿ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ। ਇਸੇ ਤਰ੍ਹਾਂ ਇਸ ਦੇ ਵਿੱਚ ਭਰਮੌਰ ਵਿਧਾਇਕ ਡਾਕਟਰ ਜਨਕ ਰਾਜ ਨੇ ਵੱਡੇ ਉਪਰਾਲੇ ਕੀਤੇ ਨੇ। ਉਹਨਾਂ ਦੇ ਵੱਲੋਂ ਤੀਰਥ ਯਾਤਰੀਆਂ ਨੂੰ ਜਿਹੜਾ ਕਿ ਵਿਸ਼ਵਾਸ ਦਿਵਾਇਆ ਗਿਆ ਉਹਨਾਂ ਦਾ ਜਿਹੜਾ ਕਿ ਉਹਨਾਂ ਨੂੰ ਛੇਤੀ ਤੋਂ ਛੇਤੀ ਘਰ ਪਹੁੰਚਾਇਆ ਜਾਵੇਗਾ। ਜ਼ਮੀਨੀ ਹਾਲਾਤ ਦੀ ਉਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਗਈ ਹੈ। ਉੱਥੇ ਲੋਕਾਂ ਨੂੰ ਉਹ ਖੁਦ ਜਿਹੜਾ ਕਿ ਰੈਸਕਿਊ ਵੀ ਕਰ ਰਹੇ ਨੇ। ਭਾਜਪਾ ਵਿਧਾਇਕ ਜਨਕ ਰਾਜ ਨੇ ਲਗਭਗ ਪੰਦਰਾਂ ਹਜ਼ਾਰ ਤੀਰਥ ਯਾਤਰੀਆਂ ਨੂੰ ਭਰਮੌਰ ਤੇ ਆਲੇ ਦੁਆਲੇ ਦੇ ਮਾਰਗਾਂ ਤੋਂ ਆਪਣੇ ਘਰ ਵਾਪਸੀ ਦੀ ਯਾਤਰਾ ਸ਼ੁਰੂ ਜਿਹੜੀ ਕਿ ਕਰਵਾ ਦਿੱਤੀ ਹੈ। ਬਿਆਸ ਨਦੀ ਦਾ ਪੱਧਰ ਜਿਹੜਾ ਕਿ ਪਾਣੀ ਦਾ ਹੋਰ ਵੱਧ ਚੁੱਕਿਆ, ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ ਤੇ ਲੋਕਾਂ ਨੂੰ ਹੋਰ ਸੁਚੇਤ ਰਹਿਣ ਦੀ ਅਪੀਲ ਜਿਹੜੀ ਕਿ ਕੀਤੀ ਜਾ ਰਹੀ ਹੈ, ਕਿਉਂਕਿ ਸਥਿਤੀ ਕਾਫੀ ਜ਼ਿਆਦਾ ਮੁੜ ਤੋਂ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਉੱਪਰਲੇ ਪਹਾੜੀ ਖੇਤਰਾਂ ਵਿੱਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਬਿਆਸ ਦਰਿਆ ਵਿੱਚ ਪਾਣੀ ਦੇ ਵਧੇ ਪੱਧਰ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਨੇ ਅਲਰਟ ਜਾਰੀ ਕਰਦਿਆਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਆਉਣ ਦੀ ਅਪੀਲ ਕੀਤੀ ਹੈ। ਡਿਪਟੀ ਕਮਿਸ਼ਨਰ ਸ਼੍ਰੀ ਅਮਿਤ ਕੁਮਾਰ ਪੰਚਾਲ ਨੇ ਦੱਸਿਆ ਕਿ ਭਾਰੀ ਮੀਂਹ ਕਾਰਨ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਦੋ ਦਸ਼ਮਲਵ ਪੈਂਤੀ ਲੱਖ ਕਿਊਸਿਕ ਹੋ ਗਿਆ। ਜੀ ਹਾਂ, ਜਿਸ ਕਾਰਨ ਨੀਵੇਂ ਖੇਤਰਾਂ ਵਿੱਚ ਰਹਿ ਰਹੇ ਲੋਕ ਤੁਰੰਤ ਸੁਰੱਖਿਅਤ ਥਾਵਾਂ ਉੱਪਰ ਆ ਜਾਣ। ਉਹਨਾਂ ਇਹ ਵੀ ਦੱਸਿਆ ਕਿ ਮੌਸਮ ਵਿਭਾਗ ਵੱਲੋਂ ਕਪੂਰਥਲਾ ਜ਼ਿਲ੍ਹੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਤੇ ਇਸ ਤੋਂ ਇਲਾਵਾ ਲੰਘੀ ਰਾਤ ਤੋਂ ਹੋ ਰਹੀ ਭਾਰੀ ਬਾਰਿਸ਼ ਕਾਰਨ ਬਿਆਸ ਦਰਿਆ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ ਹੈ। ਪੰਚਾਲ ਨੇ ਕਿਹਾ, ਲੋਕਾਂ ਦੀ ਜਾਨ ਦੀ ਰਾਖੀ ਪ੍ਰਸ਼ਾਸਨ ਦੀ ਪਹਿਲ ਹੈ, ਜਿਸ ਕਰਕੇ ਪ੍ਰਭਾਵਿਤ ਖੇਤਰਾਂ ਵਿੱਚੋਂ ਲੋਕ ਸੁਰੱਖਿਅਤ ਥਾਵਾਂ ਉੱਪਰ ਆਉਣ। ਉਹਨਾਂ ਨੇ ਕਿਹਾ ਕਿ ਆਰਮੀ ਦੇ ਐਸਡੀਆਰਐਫ ਟੀਮਾਂ ਵੱਲੋਂ ਲਗਾਤਾਰ ਲੋਕਾਂ ਨੂੰ ਸੁਰੱਖਿਅਤ ਬਾਹਰ ਲਿਆਂਦਾ ਜਾ ਰਿਹਾ ਹੈ ਤੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਦੀ ਲੋੜ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਹੈਲਪਲਾਈਨ ਨੰਬਰ ਤੇ ਤੁਰੰਤ ਸੰਪਰਕ ਕੀਤਾ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਦਾ ਕੰਟਰੋਲ ਰੂਮ ਨੰਬਰ ਛੇ ਦੋ ਅੱਠ ਸਿਫਰ ਸਿਫਰ ਚਾਰ ਨੌਂ ਤਿੰਨ ਤਿੰਨ ਇੱਕ ਤੇ ਇਸ ਦੇ ਨਾਲ ਇੱਕ ਹੋਰ ਨੰਬਰ ਵੀ ਹੈ ਸਿਫਰ ਇੱਕ ਅੱਠ ਦੋ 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 ਤਿੰਨ ਇੱਕ ਨੌਂ ਨੌਂ ਸਿਫਰ ਅਤੇ ਸੁਲਤਾਨਪੁਰ ਲੋਧੀ ਸਬ ਡਿਵੀਜ਼ਨ ਦੇ ਹੜ੍ਹ ਰੋਕੂ ਕੰਟਰੋਲ ਰੂਮ ਨੰਬਰ ਸਿਫਰ ਇੱਕ ਅੱਠ ਅਠਾਈ ਬਾਈ ਦੋ ਇੱਕ ਛੇ ਨੌਂ ਚੌਵੀ ਘੰਟੇ ਕਾਰਜਸ਼ੀਲ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਜੁੜੀ ਹੋਈ ਵੀ ਇਹ ਖਬਰ ਸਾਹਮਣੇ ਆਈ। ਦੱਸ ਦਿੰਦੇ ਹਾਂ ਕਿ ਉਹਨਾਂ ਦੇ ਵੱਲੋਂ ਆਪਣਾ ਮਨ ਕੀ ਬਾਤ ਦਾ ਇੱਕ ਸੌ ਪੱਚੀਵਾਂ ਐਪੀਸੋਡ ਐਤਵਾਰ ਗਿਆਰਾਂ ਵਜੇ ਜਿਹੜਾ ਕਿ ਕੱਢਿਆ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੇ ਦਰਦ ਨੂੰ ਲੈ ਕੇ ਵੀ ਕੁਝ ਗੱਲਾਂ ਸਾਂਝਾ ਕੀਤੀਆਂ ਗਈਆਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਤਵਾਰ ਸਵੇਰੇ ਗਿਆਰਾਂ ਵਜੇ ਆਪਣੇ ਮਹੀਨਾਵਾਰ ਰੇਡੀਓ ਪ੍ਰੋਗਰਾਮ ਮਨ ਕੀ ਬਾਤ ਦੇ ਇੱਕ ਸੌ ਪੱਚੀਵੇਂ ਐਪੀਸੋਡ ਰਾਹੀਂ ਦੇਸ਼ ਵਾਸੀਆਂ ਨੂੰ ਸੰਬੋਧਨ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇਸ ਮੌਨਸੂਨੀ ਮੌਸਮ ਨੇ ਕੁਦਰਤੀ ਆਫਤਾਂ ਰਾਹੀਂ ਦੇਸ਼ ਦੀ ਕਸੌਟੀ ਲਈ ਹੈ। ਪਿਛਲੇ ਕੁਝ ਹਫ਼ਤਿਆਂ ਵਿੱਚ ਹੜ੍ਹ ਅਤੇ ਜ਼ਮੀਨ ਖਿਸਕਣ ਨੇ ਵੱਡੀ ਤਬਾਹੀ ਕੀਤੀ ਹੈ। ਘਰ ਉਜੜ ਗਏ, ਖੇਤ ਪਾਣੀ ਵਿੱਚ ਡੁੱਬ ਗਏ, ਪੁਲ ਅਤੇ ਸੜਕਾਂ ਵਹਿ ਗਈਆਂ ਅਤੇ ਲੋਕਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਗਿਆ। ਜਿਨ੍ਹਾਂ ਪਰਿਵਾਰਾਂ ਨੇ ਆਪਣੇ ਗੁਆਏ ਹਨ, ਉਹਨਾਂ ਸਾਰਿਆਂ ਦਾ ਦਰਦ ਸਾਡਾ ਦਰਦ ਹੈ।
मानसून के इस मौसम में प्राकृतिक आपदाएं देश की कसौटी कर रही हैं। पिछले कुछ हफ्तों में हमने बाढ़ और भूस्खलन का बड़ा कहर देखा है। कहीं घर उजड़ गए, कहीं खेत डूब गए, परिवार के परिवार उजड़ गए। पानी के तेज बहाव में कहीं पुल बह गए, सड़कें बह गई, लोगों का जीवन संकट में फंस गया। इन घटनाओं ने हर हिंदुस्तानी को दुखी किया है। जिन परिवारों ने अपने प्रियजन खोए, उनका दर्द हम सबका दर्द है। जहां भी संकट आया, वहां के लोगों को बचाने के लिए हमारे N D R F, S D R F के जवान, अन्य सुरक्षा बल, हर कोई दिन रात जुटे रहे। जवानों ने तकनीक का सहारा भी लिया है। थर्मल कैमरे, लाइव डिटेक्टर, स्निफर डॉग्स और ड्रोन सर्विलेंस, ऐसे अनेक आधुनिक संसाधनों के सहारे राहत कार्य में तेजी लाने की भरपूर कोशिश की गई। इस दौरान हेलीकॉप्टर से राहत सामग्री पहुंचाई गई, घायलों को एयरलिफ्ट किया गया।
आपदा की घड़ी में सेना मददगार बनकर सामने आई। स्थानीय लोग, सामाजिक कार्यकर्ता, डॉक्टर, प्रशासन, संकट की इस घड़ी में सभी ने हर संभव प्रयास किया। मैं ऐसे हर नागरिक को हृदय से धन्यवाद देता हूं जिन्होंने इस कठिन समय में मानवीयता को सबसे ऊपर रखा हुआ है।
ਉੱਘੇ ਸਿੱਖ ਵਿਦਵਾਨ ਦਲਜੀਤ ਸਿੰਘ ਬੇਦੀ ਨਹੀਂ ਰਹੇ। ਉੱਘੇ ਸਿੱਖ ਵਿਦਵਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਸਕੱਤਰ ਅਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੌਜੂਦਾ ਸਕੱਤਰ ਦਲਜੀਤ ਸਿੰਘ ਬੇਦੀ ਦਾ ਬੀਤੀ ਸ਼ਨੀਵਾਰ ਸ਼ਾਮ ਨੂੰ ਦੇਹਾਂਤ ਹੋਣ ਦੀ ਖਬਰ ਸਾਹਮਣੇ ਆਈ ਹੈ। ਉਹ ਕਰੀਬ ਪੈਂਹਠ ਵਰ੍ਹਿਆਂ ਦੇ ਸਨ ਤੇ ਕੁਝ ਸਮੇਂ ਤੋਂ ਦਿਲ ਦੇ ਰੋਗ ਤੋਂ ਪੀੜਿਤ ਸਨ। ਦਲਜੀਤ ਸਿੰਘ ਬੇਦੀ ਅੰਮ੍ਰਿਤਸਰ ਦੇ ਅਮਨ ਹਸਪਤਾਲ ਵਿਖੇ ਦਾਖਲ ਸਨ, ਜਿੱਥੇ ਉਹਨਾਂ ਨੇ ਆਪਣੇ ਆਖਰੀ ਸਾਹ ਲਏ। ਦਲਜੀਤ ਸਿੰਘ ਬੇਦੀ ਦਾ ਅੰਤਿਮ ਸੰਸਕਾਰ ਇਕੱਤੀ ਅਗਸਤ ਯਾਨੀ ਅੱਜ ਜਿਹੜਾ ਕਿ ਕੀਤਾ ਜਾਵੇਗਾ ਤੇ ਕਰੀਬ ਦੋ ਵਜੇ ਦੇ ਕਰੀਬ ਜਿਹੜਾ ਕਿ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਤੇ ਦਲਜੀਤ ਸਿੰਘ ਬੇਦੀ ਦੇ ਅਕਾਲ ਚਲਾਣਾ ਕਰ ਜਾਣ ਤੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ, ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਹੋਰ ਪੰਥਕ ਸ਼ਖਸੀਅਤਾਂ ਨੇ ਗਹਿਰੇ ਦੁੱਖ ਦਾ ਇਜ਼ਹਾਰ ਕੀਤਾ। ਤੇ ਉਧਰ ਹੀ ਗੁਰਦਾਸਪੁਰ ਡੇਰਾ ਬਾਬਾ ਨਾਨਕ, ਉੱਥੇ ਵੀ ਕਾਫੀ ਜ਼ਿਆਦਾ ਹਾਲਾਤ ਜਿਹੜੇ ਕਿ ਔਖੇ ਨਜ਼ਰ ਆ ਰਹੇ ਨੇ, ਮਾੜੇ ਹਾਲਾਤ ਲੋਕਾਂ ਦੇ ਹਨ, ਕਿਉਂਕਿ ਪੂਰਾ ਪਿੰਡ ਜਿਹੜਾ ਪਾਣੀ ਦੇ ਵਿੱਚ ਡੁੱਬ ਗਿਆ, ਉਹਨਾਂ ਦੀਆਂ ਫਸਲਾਂ ਜਿਹੜੀ ਕਿ ਤਬਾਹ ਹੋ ਗਈਆਂ, ਜਲ ਥਲ ਜਿਹੜੀ ਕਿ ਸੜਕਾਂ ਉੱਥੇ ਹੋ ਚੁੱਕੀਆਂ ਨੇ ਤੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ। ਤੇ ਦੱਸ ਦਿੰਦੇ ਹਾਂ ਕਿ ਅਜਿਹੀ ਸਥਿਤੀ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਲੰਗਰ ਵਰਤਾਇਆ ਜਾ ਰਿਹਾ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਇੱਕ ਐਨਜੀਓ ਸੰਸਥਾ ਤੇ ਪਿੰਡ ਦੇ ਲੋਕਾਂ ਵੱਲੋਂ ਉਹਨਾਂ ਦੀ ਹਰ ਪ੍ਰਕਾਰ ਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਦੀ ਮਦਦ ਕਰਨ ਦੇ ਲਈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਖੁਸ਼ੀਪੁਰ ਤੋਂ ਪਹਿਲਾਂ ਵੀ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਗਈ ਤੇ ਫਿਰ ਸਾਰੀ ਰਾਤ ਬੀਬੀਆਂ ਦੇ ਵੱਲੋਂ ਨਿਸ਼ਕਾਮ ਸੇਵਾ ਕੀਤੀ ਗਈ ਤੇ ਲੰਗਰ ਪਕਾ ਕੇ ਉਹਨਾਂ ਹੜ੍ਹ ਪੀੜਤਾਂ ਦੇ ਲਈ ਲੈ ਕੇ ਉਹਨਾਂ ਦੇ ਵੱਲੋਂ ਲਿਜਾਇਆ ਜਾ ਰਿਹਾ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਿੰਦੇ ਹਾਂ ਕਿ ਦਵਾਈਆਂ ਵੀ ਉਹਨਾਂ ਦੇ ਵੱਲੋਂ ਜਿਹੜੀ ਕਿ ਲੈ ਕੇ ਜਾਈਆਂ ਜਾ ਰਹੀਆਂ ਨੇ, ਦੁੱਧ, ਪਾਣੀ, ਖਾਣ ਪੀਣ ਦਾ ਸਮਾਨ ਸਭ ਕੁਝ ਉਹਨਾਂ ਤੱਕ ਪਹੁੰਚਾਇਆ ਜਾ ਰਿਹਾ ਹੈ।
ਇਹ ਨਗਰ ਪਿੰਡ ਖੁਸ਼ੀਪੁਰ ਵੱਲੋਂ ਹੜ੍ਹ ਪੀੜਤਾਂ ਦੀ ਬਣਦੀ ਸਹੂਲਤ ਦੀ ਮਦਦ ਵਾਸਤੇ ਸਾਰੇ ਪਿੰਡ ਦੇ ਸਹਿਯੋਗ ਸਦਕਾ ਸੁੱਕਾ ਲੰਗਰ ਅਤੇ ਲੰਗਰ ਪਕਾ ਕੇ ਸੁੱਕੀ ਰਸਦ ਦੇ ਨਾਲ ਉਹਨਾਂ ਦੀ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਵਾਇਆ ਆਪਾਂ ਕਲਾਨੌਰ ਤੋਂ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਤੋਂ ਧਰਮਕੋਟ, ਸਿੰਘਪੁਰਾ, ਅਸ਼ਾਮਪੁਰਾ, ਮਾਛੀਵਾੜਾ, ਘੋਨੇਵਾਲਾ, ਜਿੱਥੋਂ ਜਿੱਥੋਂ ਤੱਕ ਵੀ ਸਾਡੀ ਪਹੁੰਚ ਪਈ ਹੈ, ਅਸੀਂ ਉੱਥੋਂ ਉੱਥੋਂ ਤੱਕ ਲੰਗਰ ਪਹੁੰਚਾਵਾਂਗੇ। ਸਾਰੇ ਪਿੰਡ ਦੇ ਸਹਿਯੋਗ ਸਦਕਾ ਦੇ ਨੌਜਵਾਨ ਵੀਰਾਂ ਦੀ ਇਸ ਸੇਵਾ ਦੇ ਵਿੱਚ ਸਾਰਿਆਂ ਦਾ ਸਹਿਯੋਗ ਹੈ, ਪਿੰਡ ਦਾ ਪੂਰਾ ਕਰਕੇ ਤੇ ਇਹ ਸਮਾਨ ਲੈ ਕੇ ਅਸੀਂ ਉਧਰ ਨੂੰ ਰਵਾਨਾ ਹੋਣ ਲੱਗੇ ਆ। ਇਹਨਾਂ ਕੋਲ ਕਹਿੰਦਾ ਵਾਹਿਗੁਰੂ ਜੀ ਕਾ।
ਪਹਿਲਾਂ ਜਿਹੜੀ ਤੁਸੀਂ ਦੇਖ ਕੇ ਆਏ ਜੋ ਮੌਕਾ ਹਾਲਾਤ ਪਹਿਲਾਂ ਦੇਖ ਕੇ ਆਏ, ਕਿਹੜੀ ਕਿਹੜੀਆਂ ਜਿਹੜੀਆਂ ਮੁਹਿੰਮਾਂ ਜਿਹੜੀਆਂ ਆ ਰਹੀਆਂ ਸੀ?
ਅਸੀਂ ਜਦੋਂ ਪਹਿਲੇ ਦਿਨ ਗਏ ਆ ਹੜ੍ਹ ਪੀੜਤਾਂ ਦੀ ਮਦਦ ਵਾਸਤੇ, ਸਿੰਘਪੁਰੇ ਤੱਕ ਗਏ ਆ ਤੇ ਜੋ ਲੋਕਾਂ ਦੀਆਂ ਉੱਥੇ ਸਾਨੂੰ ਮੁਸ਼ਕਲਾਂ ਸੁਣੀਆਂ ਹੈ, ਸਭ ਤੋਂ ਜ਼ਿਆਦਾ ਤੇ ਉਹ ਮੰਗ ਕਰਦੇ ਨੇ ਪਾਣੀ ਪੀਣ ਵਾਲੇ ਦੀ, ਸੁੱਕੇ ਦੁੱਧ ਦੀ ਔਰ ਚਾਹ ਪੱਤੀ, ਜੋ ਰਾਸ਼ਨ ਉਹਨਾਂ ਨੂੰ ਚਾਹੀਦਾ ਹੈ, ਤੇ ਸੁੱਕੀਆਂ ਸਹਾਇਤਾ ਜ਼ਿਆਦਾ ਮੰਗਦੇ ਨੇ। ਡੰਗਰਾਂ ਦਾ ਵੀ ਮਾੜਾ ਹਾਲ ਆ, ਉਹਨਾਂ ਵਾਸਤੇ ਸੁੱਕਾ ਚਾਰਾ ਵੀ ਮੰਗਦਾ ਹੈ, ਉਹਦਾ ਵੀ ਕੋਈ ਬਾਅਦ ਚ ਹੱਲ ਕਰਾਂਗੇ। ਪਹਿਲੋਂ ਤੇ ਅਸੀਂ ਇਹ ਸੁੱਕੀ ਰਸਤੇ ਜਿਹੜੀ ਉਹਨਾਂ ਤੱਕ ਪਹੁੰਚਾਉਣੀ ਆ। ਅਸੀਂ ਦੁੱਧ ਲਿਆ ਆ ਪੈਕਟਾਂ ਵਾਲਾ, ਵੇਰਕੇ ਵਾਲਿਆਂ ਦਾ ਵੀ ਲਿਆ ਆ ਤੇ ਸੁੱਕਾ ਵੀ ਲਿਆ ਆ। ਜਿੰਨ
ਜਿਹੜੀਆਂ ਹੋਰ ਵੀ ਜਿਹੜੀਆਂ ਸੰਸਥਾ ਉਹਨਾਂ ਦੇ ਵੀਰ ਨੇ ਜਿਹੜੀਆਂ ਉੱਧਰ ਜਾਣਾ, ਉਹਨਾਂ ਨੂੰ ਹਰ ਪੀੜਤ ਦੀ ਮਦਦ ਲਈ ਕਿਹੜੀ ਕਿਹੜੀਆਂ ਜਿਹੜੀਆਂ ਮਤਲਬ ਫਾਰਮ ਤੇ ਕੀ ਆ ਜਿਹੜੀ
ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤੇ ਹੁਣ ਆਮ ਹੀ ਜਨਤਾ ਸਾਰਿਆਂ ਵਾਸਤੇ ਡਈ ਆ, ਪਬਲਿਕ ਜੋ ਵੀ ਪਿੰਡਾਂ 'ਚ ਸੇਵਾ ਬਣਦੀ ਉਹ ਲੈ ਕੇ ਹਾਜ਼ਰ ਹੋ ਰਹੇ ਨੇ। ਫੇਰ ਵੀ ਦਸ ਦਿਨ ਬਾਅਦ ਉਹਨਾਂ ਨੂੰ ਮਦਦ ਦੀ ਲੋੜ ਪੈਣੀ ਆ, ਕੋਈ ਨਗਦ ਰਾਸ਼ੀ ਦੀ ਲੋੜ ਪੈਣੀ ਆ, ਕੋਈ ਉੱਦਾਂ ਸਹੂਲਤਾਂ ਦੀ ਪੈਣੀ ਆ, ਉਹ ਵੀ ਕੋਈ ਵੱਡੇ ਉਪਰਾਲੇ ਨੇ। ਜੇ ਸਰਕਾਰ ਦੇ ਉਪਰਾਲੇ ਸਦਕਾ ਹੀ ਉਹ ਚੱਲਣਾ ਹੈ, ਸੈਂਟਰ ਖੁੱਲ੍ਹ ਕੇ ਮਦਦ ਕਰੇ, ਜਿਸ ਵਿੱਚ ਸੁਖਜਿੰਦਰ ਰੰਧਾਵੇ ਨੇ ਪੂਰਾ ਡਿਸਟ੍ਰਿਕਟ ਗੁਰਦਾਸਪੁਰ ਤੋਂ ਐਮਪੀ ਫੰਡ ਆਪਣਾ ਸਾਰਾ ਪ੍ਰਧਾਨ ਮੰਤਰੀ ਲੋਕ ਦਾ ਵੀ ਸਾਰੇ ਦਾ ਸਾਰਾ ਹੀ ਹੜ੍ਹ ਪੀੜਤਾਂ ਵਾਸਤੇ ਵਰਤਿਆ ਜਾਵੇ। ਉਹਨਾਂ ਦਾ ਬਹੁਤ ਤਗੜਾ ਯੋਗਦਾਨ ਆ ਤੇ ਪਿੰਡਾਂ ਥਾਵਾਂ ਦਾ ਵੀ ਹੈਗਾ ਆ ਜੀ।
ਜਿਹੜੇ ਦੂਰੋਂ ਜਿਹੜੇ ਹੋਰ ਸੰਸਥਾ ਆ ਰਹੀਆਂ ਨੇ, ਕਿਹੜੇ ਕਿਹੜੇ ਪ੍ਰਬੰਧ ਕਰਕੇ ਉਹਨਾਂ ਨੂੰ ਜਿਹੜੀ ਹਰ ਪੀੜਤ ਦੀ ਮਦਦ ਲਈ ਆਉਣਾ?
ਦੂਰੋਂ ਦੂਰੋਂ ਸੰਗਤਾਂ ਹੜ੍ਹ ਪੀੜਤਾਂ ਵਾਸਤੇ ਲੰਗਰ ਆ, ਸੁੱਕੀਆਂ ਰਸਤਾਂ ਲੈ ਕੇ ਆ ਰਹੀਆਂ ਨੇ। ਕੋਈ ਕੱਪੜੇ ਦੀ ਲੋੜ ਆ ਕਿਸੇ ਨੂੰ, ਰਾਸ਼ਨ ਦੀ ਆ, ਸੁੱਕੇ ਦੀ, ਜਾਂ ਮਤਲਬ ਹੋ ਰਿਹਾ ਪੱਠਿਆਂ ਦਾ ਭਾਈ ਯਾਰ, ਜਦੋਂ ਉੱਥੇ ਜਾਈਏ ਪਤਾ ਲੱਗਦਾ ਸਭ ਤੋਂ ਵੱਧ ਇਸ ਟਾਈਮ ਉਹਨਾਂ ਨੂੰ ਪੀਣ ਵਾਲਾ ਪਾਣੀ ਜੋ ਮੁਹੱਈਆ, ਮੈਡੀਸਿਨ ਮੁਹੱਈਆ ਕਰਵਾਈ ਜਾ ਰਹੀ ਆ, ਕਿਉਂਕਿ ਹੜ੍ਹ ਪੀੜਤਾਂ ਦੀ ਬਿਮਾਰੀ ਜਿਹੜੀ ਹੈ ਜ਼ਿਆਦਾ ਮਤਲਬ ਫੈਲ ਰਹੀ ਆ।
ਜਿਹੜੇ ਲੋਕ ਉੱਧਰੋਂ ਕੁਝ ਗੱਡੀਆਂ ਤੇ ਆਪਣੀ ਜਿਹੜੀ ਉਹਨਾਂ ਹਰ ਪੀੜਤ ਦੀ ਮਦਦ ਕਰਨ ਲਈ ਆ ਰਹੇ, ਉਹ ਗੱਡੀਆਂ ਤੋਂ ਉੱਧਰ ਨਹੀਂ ਮੇਰੇ ਖਿਆਲ ਚੱਲਦੀਆਂ।
ਉਹ ਗੱਡੀਆਂ ਅੱਗੇ ਤੇ ਜਾ ਨਹੀਂ ਰਹੀਆਂ, ਅੱਗੇ ਤੇ ਸਿਰਫ ਟਰੈਕਟਰ ਹੀ ਜਾ ਰਹੇ ਨੇ। ਉਹਨਾਂ ਲੋਕਾਂ ਦੀ ਮਦਦ ਵਾਸਤੇ ਲੋਕ ਹਰ ਉਪਰਾਲਾ ਕਰ ਰਹੇ ਨੇ। ਸਭ ਤੋਂ ਵੱਡੀ ਦੇਣ ਆ ਇਸ ਟਾਈਮ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਖਾਲਸਾ ਐਡ ਵਾਲੇ ਅਤੇ ਭਾਈ ਅੰਮ੍ਰਿਤਪਾਲ ਦੀ ਟੀਮ ਜਿਹੜੀ ਆ ਉਹ ਪੂਰਾ ਸਹਿਯੋਗ ਦੇ ਰਹੀ ਆ। ਉਹਨਾਂ ਨਾਲ ਵੇਖ ਕੇ ਹਰ ਪਿੰਡ ਪਿੰਡ 'ਚ ਇਹ ਉਤਸਵ ਹੋਇਆ ਤੇ ਲੋਕਾਂ ਦੀ ਮਦਦ ਵਾਸਤੇ ਅੱਗੇ ਆਏ ਨੇ, ਲੋਕ ਖੁੱਲ੍ਹ ਕੇ ਜਾ ਰਹੇ ਨੇ। ਇਹ ਪਿੰਡ ਖੁਸ਼ੀਪੁਰ ਤੋਂ ਵੀ ਹੈ, ਇਸੇ ਸੰਬੰਧ ਵਿੱਚ ਹੀ ਜਾ ਰਿਹਾ ਕੰਮ।
ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।